ਬੱਕਰਾ ਦਿਖਾਉਣਾ ਤੁਹਾਨੂੰ।
ਮੈਂ ਤੇਤੀ ਹਜ਼ਾਰ ਲਾਇਆ ਸੀ ਬੱਕਰੇ ਨੂੰ, ਮੈਂ ਅਠਾਈ ਦੇ ਲੈ ਕੇ।
ਕੀ ਲਾਤਾ ਤੁਸੀਂ ਨੇ?
ਇਹ ਗਾਲਾਂ ਤੇਰਾ ਮੁੱਲ ਹੁੰਦਾ ਯਾਰ।
ਕੀ ਲਾਇਆ ਗਾ? ਸਤਾਰਾਂ ਹਜ਼ਾਰ, ਸਤਾਰਾਂ ਹਜ਼ਾਰ ਰੁਪਏ ਲਾਇਆ ਵੀ। ਦੇਖੋ ਆ ਬੱਕਰੇ ਤੇ। ਬਾਈ ਕੀ ਮੰਗ ਰਿਹਾ?
ਬਾਈ ਕਹਿੰਦਾ ਉੱਨੀ ਹਜ਼ਾਰ ਰੁਪਈਆ ਭਾਈ ਲਊਂਗਾ।
ਲਾਸਟ ਆਈ ਕਿ ਉੱਨੀ ਚ ਛੱਡ ਦਾਂਗੇ।
ਉੱਨੀ ਤੇ ਬਸ ਫਰਕ ਮਾੜਾ ਮੋਟਾ ਹੀ ਫਰਕ ਆ, ਜਾ ਕੱਢ ਲਓ।
ਬਾਈ ਆਪਾਂ ਤਾਂ ਮੈਂ ਤਾਂ ਪੁੱਤ ਪਤਾ ਕੀ ਗੱਲ ਆ, ਆਪਾਂ ਹੈਗੇ ਵੱਢਣੇ ਹੈਗੇ, ਵੱਢਣ ਵਾਲੀ ਆ ਇਹ ਇਹ ਦੂਜਾ ਹੀ ਆ।
ਹੂੰ ਠੀਕ ਹੈ, ਠੀਕ ਹੈ, ਦੇਖ ਲੈ ਬਾਈ।
ਨਹੀਂ ਨਹੀਂ, ਬਸ ਇਹਦਾ ਮੁੰਡੇ ਦਾ ਯਾਰ, ਉਹ ਉਹ ਨਹੀਂ ਮੰਨਦੇਗਾ ਗੱਲ।
ਆਪਾਂ ਕਹਿੰਦੇ ਨਹੀਂ, ਆਪਾਂ ਕਹਿੰਦੇ ਕਿਉਂ ਬਈ
ਇਹਦਾ ਵਿਚਾਰਾ ਤਿਆਰ ਆ, ਇਹਨੂੰ ਇਹ ਕੀ ਕਰੇ।
ਉਹ ਚੱਲ ਗਿਆ ਨਹੀਂ ਹੁਣ ਦੇ ਕੇ ਪਰੇ ਕਰ ਸਿਰਾ।
ਨਹੀਂ ਵੀਰੇ, ਦੇਣਾ ਨਹੀਂ ਹੈਗਾ, ਕੀ ਫਾਇਦਾ ਯਾਰ, ਆਪਣੇ ਪਸ਼ੂ ਨਹੀਂ ਹੈਗੇ ਮੇਰੇ ਆਪਦੇ।
ਕਿੰਨੇ ਦਾ ਦੇਣਾ ਕਹਿੰਦੀ ਫਿਰ ਲਾਸਟ ਦੱਸ ਦੇ।
ਉੱਨੀ ਹਜ਼ਾਰ ਦਾ ਦੇਣਾ ਯਾਰ।
ਉੱਨੀ ਦਾ ਦੇਣਾਗਾ।
ਚੱਲ ਇਹਨਾਂ ਨਾਲ ਵਜਨ ਹੈ ਨਹੀਂ ਯਾਰ ਇੰਨਾ, ਜੇ ਵਜਨ ਹੁੰਦਾ ਮੈਂ ਲੈ ਵੀ ਜਾਂਦਾ।
ਚੱਲ ਦੇ ਆ ਗੇੜਾ ਗੁੜਾ ਬਿੱਟੂ, ਕੋਈ ਨਹੀਂ, ਫਿਰ ਬਾਅਦ ਚ ਦੇਖ ਲੈਨੇ
ਚੱਲ ਕੋਈ ਨਾ, ਜੇ ਬੱਕਰਾ ਪਾਉਣਾ ਪੰਜ ਦਾ ਪਾਏ ਛੋਟਾ ਜਿਹਾ ਇੱਕ ਨਗ ਦੇ ਦੇ ਫਿਰ ਹੋਰ ਅਸੀਂ ਕਹਿੰਦੇ, ਜਾਂ ਮੇਰਾ ਪੰਜ ਸੌ ਦਾ ਪਾ ਹੋਰ ਅਸੀਂ ਕਹਿੰਦੇ, ਕਿਉਂ ਬਈ ਪੰਜ ਦਾ ਇੱਕ ਨਗ ਦੇ ਦੇ ਮੈਨੂੰ ਹੋਰ ਅਸੀਂ ਕਹਿੰਦੇ, ਮੈਂ ਜਾਵਾਂ
ਨਹੀਂ। ਹੁਣ ਤੈਨੂੰ ਉਹਨੇ ਕਹਿ ਤਾ ਜਿਹੜਾ ਪੂਰਾ ਜਾਇਜ਼ ਹੀ ਕਿਹਾ।
ਚੱਲ ਤੇਰੀ ਮਰਜ਼ੀ। ਹੈਂ ਯਾਰ ਬਾਈ ਮੈਂ ਤਾਂ ਹੁਣ ਕਹਿਦਾ ਤੇਰੀ ਸੌਂ ਲੱਗੇ ਯਾਰ, ਮੈਂ ਤਾਂ ਗਿਆਨੀ ਦਾ ਕਹਿਣਾ ਮੋੜਦਾ ਨਹੀਂ, ਮੈਂ ਉਹ ਬਾਈ ਦਾ ਕਹਿਣਾ ਨਹੀਂ ਮੋੜਦਾ ਜਿਵੇਂ ਆਪਾਂ ਜਿਵੇਂ ਦੇਖਣ ਨੇ ਵਧਾਇਆ, ਮੈਂ ਕੁਝ ਨਹੀਂ ਕਿਹਾਗਾ।
ਦੇਖ ਲਾ, ਦੇਖ ਦੇਖ ਲਾ ਕਹਿ ਕੇ ਜੇ ਜਾਨ ਛੱਡੇਗਾ ਵੀ ਹੈਗੇ। ਦੇਖ ਲਾ,
ਚੱਲ ਤੂੰ ਪਾ ਦੇ ਫਿਰ, ਹੋਰ ਦੱਸੀ ਗਿਆ ਨਾ, ਹੋਰ ਦੱਸ ਤੂੰ
ਸਾਢੇ ਸਤਾਰਾਂ ਦੇਣਾ ਕਹਿੰਦੀ।
ਸਾਢੇ ਸਤਾਰਾਂ ਦਾ ਬੱਕਰਾ ਦੇ ਬਾਈ।
ਜਾ, ਹੋਰ ਦੱਸੀ ਗਿਆ ਨਾ, ਦੇਣਾ ਦੇ ਦੇ।
ਨਹੀਂ, ਤੂੰ ਉਹਦੇ ਨਾਲ ਗੱਲ ਕਰ ਲੈ ਯਾਰ, ਨਹੀਂ ਮੰਨਦਾਗਾ ਹੁਣ ਮੈਂ ਐਵੇਂ ਵਿੱਚ ਕੀ
ਸਾਢੇ ਸਤਾਰਾਂ।
ਹਾਂ ਲੈ
ਲਾਵਾਂ।
ਆ ਸਹੀ ਗੱਲ ਵਾ।
ਫੜ ਲਾ, ਹੋਰ ਪੈਸੇ ਫੜ ਲਾ।
ਇਹਨਾਂ ਦੇ ਬੱਕਰੇ ਐਵੇਂ ਆਪਾਂ
ਬੋਲ ਯਾਰ ਐਵੇਂ ਯਾਰ, ਹੋਰ ਹੀ ਕੁੱਖ ਕਰੀ ਜਾਂਦਾ ਤੂੰ, ਫੋਨ ਲਾ ਕੇ ਨਾਲੇ ਲੈ, ਗੱਲ ਕਰ ਲੈ ਗੋਰੇ ਨਾਲ, ਕਰ ਯਾਰ ਗੱਲ।
ਉਹ ਖਾ ਗਏ ਅੜੇ ਪੈਸਾ। ਤੂੰ ਕਹਿ ਦੇ ਬਾਈ ਯਾਰ ਆਪ।
ਹੈਲੋ
ਤੂੰ ਕਹਿੰਦਾ ਯਾਰ ਉੱਨੀ ਤੋਂ ਘੱਟ ਨਹੀਂ ਦੇਣਾ ਯਾਰ।
ਹੈਲੋ, ਸਤਿ ਸ੍ਰੀ ਅਕਾਲ ਵੀ, ਹੋਰ ਕਿੱਦਾਂ, ਠੀਕ ਆ?
ਬਸ ਉੱਨੀ ਪੁੱਗਦਾ ਲੈ ਵੀ ਤੂੰ ਲੈ ਜਾ, ਨਹੀਂ ਲੈਣ ਦੇ ਯਾਰ, ਸਾਡੇ ਕੀ ਫਾਇਦਾ ਮੈਂ ਭਕਾਈ ਬਣਦਾ ਯਾਰ।
ਉਹ ਯਾਰ ਪਤਾ ਕੀ ਗੱਲ ਆ ਗਿਆਨੀ, ਦਸ ਕਰਦਾ ਬਾਈ, ਤੁਹਾਡੇ ਨਾਲ ਭਕਾਵੇ ਕਦੇ ਨਹੀਂ ਕਰਦਾ ਹੁੰਦਾ ਮੈਂ, ਤੁਹਾਡੇ ਨਾਲ ਭਕਾਵਾਈ ਕਰਦਾ ਨਹੀਂ।
ਨਹੀਂ ਯਾਰ, ਰਹਿਣ ਦੇ। ਨਹੀਂ ਵੀਰੇ, ਆਪਾਂ ਤਾਂ ਤੂੰ ਪਤਾ ਭਰਾ ਦੇਖ, ਆਪਾਂ ਤੈਨੂੰ ਇੱਕ ਹੀ ਗੱਲ ਪੁੱਛੀ, ਆਪਣੇ ਨਹੀਂ ਹੈਗੇ ਪਸ਼ੂ ਯਾਰ।
ਚੱਲ ਕੋਈ ਨਾ ਆ ਜਾ, ਚੱਲ ਆ ਜਾ ਕੋਈ ਚੰਗਾ। ਮੈਂ ਪੰਜ ਸੌ ਪਤਾ ਮੈਂ ਤਾਂ ਇਹ ਬੰਦਾ ਪੰਜ ਸੌ ਪਾਊਗਾ, ਮੈਂ ਕਦੇ ਐ ਨਹੀਂ ਕਿਹਾ ਵੀ ਲੈ ਕੇ ਨਹੀਂ ਜਾਣਾ ਬਾਈ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ ਯਾਰ, ਕੋਈ ਨਹੀਂ ਨਹੀਂ, ਕੋਈ ਚੱਕਰ ਉਹ ਚਾਹੀਦਾ ਵੀ ਨਹੀਂ ਜੇ ਆਪਣਾ ਹੱਕ ਬਣਦਾ।
ਲੋਕੀ ਛੱਡ ਜਾਂਦੇ ਆ, ਮੈਂ ਨਹੀਂ ਛੱਡਦਾ ਬਾਈ। ਪਤਾ ਕੀ ਗੱਲ ਆ, ਜੇ ਬੰਦੇ ਦੀ ਜ਼ਬਾਨ ਆ ਜਿਹੜੀ ਜ਼ਬਾਨ ਆ, ਹੁਣ ਮੇਰੀ ਗੱਲ ਆਪਣੀ ਜ਼ਬਾਨ ਆ, ਮੈਂ ਮੈंने ਕਹਿ ਦੋ ਸੌ ਸੌ ਪਾਇਆ ਆਪਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਪੰਜ ਚਾਰ ਸੌ ਦਾ ਨਾ ਤਾਂ ਮਹਿੰਗਾ ਹੋਣ ਲੱਗਿਆ ਬਾਈ।
ਬਸ ਵੀਰੇ, ਬੜਾ ਫਰਕ ਨਹੀਂ ਪੈਂਦਾ ਹੁੰਦਾ ਯਾਰ ਜਦੋਂ ਆਪਾਂ ਕੰਮ ਕਰਦੇ ਹੀ ਆ।
ਹਾਂ ਹਾਂ ਹਾਂ
ਨਾਲੇ ਬਾਕੀ ਤੁਹਾਡਾ ਵੀ ਯਾਰ ਨਿੱਤ ਦਾ
ਬੱਕਰੀਆਂ ਦੇਖਦਾ ਉਹ
ਕਿਹੜੇ
ਕਿੱਤਾ ਕੋਈ ਐ ਥੋੜ੍ਹਾ ਗੱਲ।
ਹੂੰ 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 ਹੁਣ ਪਤਾ ਲੱਗਦਾ, ਪਤਾ ਲੱਗਦਾ ਰਹਿੰਦਾ ਵੀ ਕਿੰਨਾ
ਬੱਕਰੀਆਂ।
ਇਹਦਾ ਮੈਂ
ਬ-
ਹਾਂਜੀ
ਗਾਰਡਰ ਦਾ ਮੀਟ ਦੇਣਾ
ਸਹੀ ਮਾਲ
ਹਾਂਜੀ, ਇਹ
ਯਾਰ, ਹੋਰ ਨਹੀਂ।
ਮੁੱਲ ਉਹਨੇ ਜਮਾ ਸਹੀ ਲਾਤਾ।
ਇਹ ਤਾਂ ਹੈ, ਸਹੀ ਹੈ, ਸਹੀ।
ਇੱਥੇ ਨਜ- ਉਹਨੇ ਨਜ਼ੀਰ ਨੇ ਖਰੀਦਿਆ ਬੱਕਰਾ, ਜਾ ਕੇ ਦੇਖ, ਅਠਾਰਾਂ ਹਜ਼ਾਰ ਦਾ, ਇੱਧਰ ਦੁੱਗਣਾ।
ਹਾਂ।
ਠੀਕ ਹੈ।
ਲੈ ਫੜ ਵੀ।
ਠੀਕ ਹੈ ਨਾ?
ਕਿੰਨਾ ਕਿੰਨਾ ਬਿੱਟੂ ਇਹਦਾ ਫਿਰ
ਸਾਢੇ ਸਤਾਰਾਂ ਹਜ਼ਾਰ ਰੁਪਇਆ।
ਸਾਢੇ ਸਤਾਰਾਂ ਤੇਰੇ ਲਈ ਅੰਡਾ ਉਹਨੇ ਪਾਤੀ,
ਇਹਦਾ ਆ ਦੂਜੇ ਦਾ
ਪੰਜ ਦਾ
ਇਹਦਾ ਪੰਜ ਹੀ ਪਾਉਂਗਾ ਬਾਈ, ਚਾਹੇ ਇੱਥੇ ਵੱਢ ਦੇਣਾ ਤੈਨੂੰ, ਵੱਢ ਕੇ ਵਜਨ ਜੋਗ ਦੇਣਾ।
ਛੋਟੇ ਦਾ।
ਜੇ ਸਾਢੇ ਨੌ ਨੌ ਕਿਲੋ ਦਾ ਹੋਇਆ, ਠੀਕ ਹੈ ਨਾ ਬੱਕਰਾ, ਤੇਰਾ ਪੰਜ ਹਜ਼ਾਰ ਦਾ ਲੈ ਕੇ ਜਾਊਂਗਾ, ਤੈਨੂੰ ਪੈਸੇ ਦੇ ਕੇ ਜਾਊਂਗਾ, ਠੀਕ ਹੈ ਨਾ।
ਹੂੰ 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 ਹੂੰ
ਜੇ ਤੂੰ ਕਹਿੰਦਾ ਬਾਰਾਂ ਕਿਲੋ ਦਾ ਹੋਊਗਾ, ਬਾਰਾਂ ਕਿਲੋ ਤੇਰਾ ਬੱਕਰਾ ਹੋ ਗਿਆ, ਗਿਆਰਾਂ ਕਿਲੋ ਨਹੀਂ, ਅਠਾਰਾਂ ਪੈਂਦਾ ਨਹੀਂ, ਪੈਂਦਾ ਨਹੀਂ ਯਾਰ ਤੇਰੀ ਸੌ ਲੱਗੇ
ਏਦਾਂ ਕਰ, ਉਹ ਅਠਾਰਾਂ ਦਾ ਕਰ ਲੈ, ਇਹ ਪਾਲਾ ਜਾਗਾ।
ਉਹ
ਬਾਈ।
ਪਾਲਾ ਬਿੱਟੂ
ਬਈ
ਕਾਹਦਾ ਕਰਕੇ
ਹੁਣ ਕੀ ਫਰਕ ਪੈਂਦਾ।
ਉਹ ਠੀਕ ਆ ਬਾਈ,
ਯਾਰ ਕਾਹਤੋਂ ਸਾਰਿਆਂ
ਦੇਖ, ਪਤਾ ਕੀ ਗੱਲ ਆ,
ਸੈਂਟਰ ਚ ਲਿਆ
ਯਾਰ ਹੁਣ ਇੰਨਾ
ਇਹਦਾ ਪੰਜ ਸੌ
ਗੱਲ।
ਠੀਕ ਆ ਬਾਈ ਯਾਰ, ਠੀਕ ਆ
ਰੁਪਇਆ ਮੁੰਡੇ ਨੇ ਪਾਤਾ, ਪੰਜ ਸੌ ਪਾਤਾ।
ਪਾਲਾ ਹੁਣ ਯਾਰ, ਪਾਲਾ ਹੁਣ,
ਜਮਾ।
ਤੂੰ ਨਜੀਰ ਨੇ ਬੱਕਰਾ, ਮੈਂ ਵੀ ਬੱਕਰੇ ਲੈ ਲੈ ਕੇ ਦੇ।
ਚੱਲ ਕੋਈ ਨਾ ਬਾਈ, ਹੁਣ ਮਾੜਾ ਮੋਟਾ
ਪਾਲਾ
ਮੈਂ ਤੇਰਾ ਮਾਣ ਕਰਦਾ, ਬਸ ਮਾਣ
ਛੋੜ ਕਰਾ ਦਿਆਂਗੇ ਬਾਹਰ
ਪਾਲਾ ਯਾਰ,
ਐ
ਅਠਾਰਾਂ ਦਾ ਕੋਈ ਨਾ।
ਤੂੰ
ਨਾ ਕਰ
ਨਹੀਂ ਪੈਂਦਾ ਤੇਰੀ ਸਹੁੰ ਲੱਗੇ।
ਉੱਤੇ ਕਰ ਪਾਲਾ ਹੁਣ।
ਉਹ ਯਾਰ ਜੇ ਬਾਈ ਪੈਂਦਾ ਹੁੰਦਾ, ਪਹਿਲਾਂ ਮੇਰੀ ਗੱਲ ਸੁਣ ਲਾ, ਹੁਣ ਹਜ਼ਾਰ ਰੁਪਇਆ ਵਿੱਚ ਪੈਂਦਾ ਮੇਰਾ
ਦੋ ਫਰਕ ਕੁਛ ਨਹੀਂ ਪੈਂਦਾ ਜਦੋਂ
ਇਹਨੂੰ ਕੋਈ ਨਹੀਂ ਫਰਕ ਪੈਂਦਾ, ਉਹਨੇ ਮੁੜ
ਇਹਦੇ।
ਸੋਲਾਂ ਹੀ ਲਾਉਂਦਾ ਇਹਦੇ ਲਾ, ਤੇਰੇ ਸਾਹਮਣੇ
ਕੇ
ਪਹਿਲਾਂ ਸੋਲਾਂ ਲਾਉਂਦਾ ਨਹੀਂ ਲਾਉਂਦਾ ਨਹੀਂ, ਮੈਂ ਕਹਿੰਦਾ ਪੰਦਰਾਂ ਸੌ ਵਧਾ ਤਾ।
ਕਿੱਥੇ ਲਿਆਂਦਾ ਖਿੱਚ ਕੇ ਮੈਂ।
ਹਾਂ
ਕਰਾ ਦੇ ਕੰਮ ਹੋ ਜਾ ਕੋਈ ਨਾ।
ਕਰ ਮਾ
ਐਂ ਕਰ ਫਿਰ, ਉਹ ਦੋ- ਉਹ ਦੋ- ਦੋਨਾਂ ਦਾ ਤੇਈ ਕਰਦੇ ਯਾਰ, ਉਹ ਸਾਢੇ ਪੰਜ ਰੱਖ ਲੈ, ਕੁਛ ਪੂਰਾ ਤਾਂ ਕਰਦੇ। ਤੇਈ ਪੂਰਾ ਕਰਦੇ ਦੋਨਾਂ
ਪੂਰਾ ਕਰ ਫਿਰ, ਇੱਧਰ ਆ ਜਾ,
ਤੇ ਹੀ ਪੂਰਾ ਹੁੰਦਾ
ਦਾ, ਤੇਈ ਪੂਰਾ ਕਰਦੇ ਦੋਨਾਂ ਦਾ, ਏਦਾਂ ਨਾ ਕਰ।
ਆਏ ਆ ਜਾ, ਆਏ ਆ ਜਾ ਫਿਰ। ਗੱਲ ਸਹੀ ਆ ਬਾਈ ਦੀ, ਲੈ ਨਿਮੇੜਦਾ ਉਹਨੇ ਤੇਰੇ ਨਾਲ ਦੋਨਾਂ ਜੀ ਨਿਮੇੜਦਾ।
ਆ ਲੈ ਸਾਢੇ ਸਤਾਰਾਂ ਦਾ ਉਹਦਾ ਫੜ ਉਹ ਤੇਰੀ ਦੋ ਪੂਰਾ ਕਰ।
ਤੇਈ ਤੇਈ ਪੂਰਾ ਕਰਦੇ ਹੁਣ ਜਾਂ ਸਾਢੇ ਪੰਜ ਲਾ ਜਾਂ
ਹਾਂ
ਬਸ ਮੈਂ ਤੈਨੂੰ ਕਹਿਤਾ ਵੀ ਉਹ ਪੰਜ ਦਾ
ਬਸ।
ਆ ਗਿਣ ਬਾਈ ਪੈਸੇ।
ਪੂਰਾ ਤੈਨੂੰ ਲੈ ਕੇ ਜਾਊਂ, ਤੈਨੂੰ ਘੱਟ ਨਹੀਂ ਇੱਕ
ਨਹੀਂ ਨਹੀਂ
ਤੇ ਤੇਈ
ਰੁਪਈਆ
ਤੇ ਕਰ
ਕਰਦੇ ਪੂਰਾ, ਏਦਾਂ ਨਾ ਆਏ ਨਾ
ਯਾਰ ਪੈਂਦਾ ਨਹੀਂ ਤੇਰੀ ਸਹੁੰ ਲੱਗੇ।
ਜਰਾ ਇਹਨਾਂ ਨਾ ਕਰ
ਕਰਿਆ ਕਰ ਯਾਰ,
ਇਹਨੇ ਜੇ ਇੱਕ ਰੁਪਈਆ ਨਹੀਂ ਬਚਦਾ।
ਫਿਰ ਹੁਣ ਇੰਨਾ ਇੰਨਾ ਤੂੰ ਵੀ ਨਾ ਖਿੱਚ
ਤੂੰ ਮੇਰੇ ਕੋਲੇ ਆ ਜੀ ਕੱਲ ਨੂੰ, ਤੈਨੂੰ ਐ ਕਰੀ ਗੱਡੀ ਦਾ ਖਰਚਾ ਵੀ ਦਵਾਂ, ਕੋਲੇ ਆ ਜੀ, ਵੱਢੂੰਗਾ, ਤੂੰ ਕੋਲੇ ਆ ਜੀ। ਮੇਰੀ ਮੇਰੀ ਗੱਲ ਸੁਣ ਲੈ, ਹੋਰ ਹੱਥ ਕਹਿਣਾ
ਯਾਰ। ਗੱਲ ਤਾਂ ਸੁਣ ਲਾ ਬਾਬੇ, ਹੁਣ ਤੂੰ ਇੰਨਾ ਵੀ ਨਾ
ਕਰਦੇ ਹੁਣ ਏਦਾਂ ਨਾ
ਯਾਰ ਪੈ
ਖਿੱਚ, ਅਸੀਂ ਤੈਨੂੰ ਖਾਲੀ ਥੋੜੋ ਮੋੜਿਆ।
ਉਹ ਤਾਂ ਗੱਲ ਆ ਤੇ ਮਾੜਾ ਮੋਟਾ ਤਾਂ ਹਿੱਲ।
ਦੇਖ ਉੱਥੋਂ ਕਿੱਥੇ ਤੱਕ ਗਿਆ। ਬਾਹਰੋਂ ਜੇ ਬਾਹਰੋਂ ਖਿੱਚ ਕੇ ਲਿਆਂਦਾ
ਬਸ ਮੈਂ ਤਾਂ ਮੈਂ ਤਾਂ ਪੂਰਾ
ਪੱਕਾ ਨਾ
ਬਾਹਰੋਂ, ਓਏ
ਹਿੱਲ ਗਿਆ, ਪੂਰਾ ਪੂਰਾ
ਨਹੀਂ ਨਹੀਂ ਨਹੀਂ, ਹਿੱਲਿਆ ਨਹੀਂ ਅਜੇ,
ਬਾਹਰੋਂ ਖਿੱਚ ਕੇ ਲਿਆਂਦਾ ਬੰਦਾ
ਪੂਰਾ ਹਿੱਲ ਗਿਆ।
ਹਿੱਲਿਆ
ਹਿੱਲਿਆ ਨਹੀਂ,
ਵੀ।
ਨਹੀਂ ਅਜੇ ਪੂਰਾ ਤੂੰ।
ਮੇਰੀ ਗੱਲ ਸੁਣ, ਬੰਦਾ ਬਾਹਰੋਂ ਮੋੜਿਆ।
ਜੇ ਜੇ ਪੈਂਦਾ ਤਾਂ ਤੇਰੀ ਸਹੁੰ ਲੱਗੇ।
ਏਦਾਂ ਨਾ ਕਰਿਆ ਕਰ।
ਨਹੀਂ ਨਹੀਂ ਮੰਨ ਯਾਰ ਬਾਬੇ, ਠੀਕ ਨਹੀਂ ਗੱਲ
ਇਹਦੇ ਨਾਲ ਦੇ ਬੱਕਰੇ ਲੈ ਆ। ਪਹਿਲਾਂ ਮੇਰੀ ਗੱਲ ਪਹਿਲਾਂ ਮੇਰੀ ਗੱਲ ਤਾਂ ਸੁਣ ਲਾ ਛੋਟੇ ਭਾਈ, ਇਹਦੇ ਨਾਲ ਦੇ
ਮੇਰੀ ਸੌ ਮੇਰੀ ਮੇਰੀ ਸੋਨਾ ਖਾ।
ਖਿੱਚ ਮਾੜਾ
ਗੱਡੀ ਨਾਲ ਬੱਕਰੇ ਬੰਨੇ ਹੋਏ ਆ, ਜਾ ਕੇ ਦੇਖ ਲੈ।
ਹਾਂ ਤੂੰ ਵੀ ਨਹੀਂ ਮੈਂ ਯਾਰ ਹੂੰ
ਪਤਾ ਕੀ ਆ, ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਾ। ਪੰਤਾਲੀ ਪੰਤਾਲੀ ਸੌ ਹੋ ਜਾਵੇ,
ਨਹੀਂ,
ਸਮਝਿਆ? ਬਜਲ ਆ, ਮੈਂ ਤਾਂ ਬਜਲ ਲੈਣਾ ਗਾ, ਮੈਂ ਰੱਖ ਕੇ ਨਹੀਂ ਲੈਣੇ ਬਈ, ਸਮਝਿਆ?
ਸਮਝ ਲਿਆ ਗੱਲ ਤੇਰੀ।
ਚੱਲ ਪਰ ਪਰਚੀ ਕਰਾ ਦੀ ਦੋਨਾਂ ਦੀ ਯਾਰ, ਕਰਦੇ ਚੱਲ ਯਾਰ, ਚੱਲ ਛੱਡ।
ਪਰਚੀ ਤੇ ਨਹੀਂ ਕਰਾਉਣੀ ਆ। ਆਈ ਨਹੀਂ ਨਹੀਂ
ਨਾ ਨਾ ਪਾਰਟੀ ਪੂਰਟੀ ਆਪਦੀ ਆਪਦੀ
ਨਹੀਂ ਨਹੀਂ, ਇਹ ਨਹੀਂ ਹੁਣ
ਨਹੀਂ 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 ਨਹੀਂ
ਫੇਰ
ਫਿਰ ਆਏ ਨਾ ਕਰ,
ਨਹੀਂ, ਉੱਥੇ
ਇੰਨਾ ਨਾ ਯਾਰ
ਨਾ ਨਾ,
ਰਹਿਣ ਦੇ, ਪਰਚੀ ਕਰਾਈ ਦੋਨਾਂ ਦੀ।
ਸਾਰੇ ਪਾਸੇ ਨਾ ਚੱਲ।
ਨਹੀਂ ਨਹੀਂ, ਫਿਰ ਪੰਜ ਫਿਰ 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 ਪੂਰੇ ਕਰਦੇ, ਪਰਚੀ ਆਪੋ
ਨਹੀਂ ਪਰਚੀ ਪਰਚੀ ਆਪੋ ਆਪਣੀ ਕਰ ਲੈ, ਪੂਰੇ ਕਰ ਦੇ ਪਰਚੀ ਆਪੋ ਆਪਣੀ।
ਯਾਰ, ਕਾਹਨੂੰ ਮਾਰਦਾ ਹੁੰਦਾ ਬਾਈ।
ਆਪਣੀ ਕਰ ਲੈ। ਏਦਾਂ ਨਾ ਕਰਿਆ ਕਰ ਯਾਰ, ਦੇਖ ਲੈ, ਏਦਾਂ ਨਾ ਮਾਰਦੇ ਨਹੀਂ ਯਾਰ, ਏਦਾਂ ਨਾ ਕਰਿਆ ਕਰ,
ਮਾਰਦੇ ਨਹੀਂ ਹੈਗੇ ਤੈਨੂੰ। ਪਰਚੀ ਆਪੋ ਆਪਣੀ ਕਰ ਲਾ ਤੇ ਦੋਨੇ ਦੋਨੇ ਲੈ ਜਾ ਬਸ ਪਰਚੀਆਂ ਤੇਰੀਆਂ, ਕਰ ਮੌਜਾਂ।
ਆਏ ਨਾ ਕਰ।
ਆ ਦੋ ਦਾ ਦੋ ਬੱਕਰੇ ਖੋਲ ਕੇ ਪੁੱਤ, ਵੱਡਾ ਛੋਟਾ ਲੈ।
ਕਾਲਾ ਚਿੱਟਾ ਦੋਨੇ। ਸਣੇ ਰੱਸੀ ਲੈ ਜਾ, ਅਸੀਂ ਰੱਸੀ ਕਰਨੀ ਆ।
ਸਣੀ ਰੱਸੀ ਲੈ ਜਾ, ਸਣੀ ਰੱਸੀ ਪੁੱਤ, ਬੰਨਣੇ ਪੈਣਗੇ ਉੱਥੇ।
ਉਹ ਤਾਂ ਗੱਲ ਆ, ਅਸੀਂ ਕਿਹੜਾ ਵੇਚਣੀ ਆ ਇਹ।
ਜਿੰਨਾ ਬੱਕਰਿਆਂ ਦਾ ਸੌਦਾ ਹੋਇਆ ਬਈ ਦਿਖਾਉਣਾ ਤੁਹਾਨੂੰ।
ਇੱਧਰ ਇੱਧਰ ਖੜੇ, ਇੱਕ ਮਿੰਟ, ਇੱਧਰ ਨੂੰ ਇੱਧਰ ਕਰ
ਤੇਈ ਹਜ਼ਾਰ ਰੁਪਏ ਚ ਦੋਨੇ।
ਪਾਰਟੀ ਪੂਰਟੀ ਛੱਡ ਦੂੰ, ਕੋਈ ਗੱਲ ਨੀ, ਕਰਾ ਦੂੰਗਾ ਕੋਈ।
ਦੀ। ਐਂ ਕਰ ਨਗਾਲਾ ਐ ਮਾਰਦਾ ਨਹੀਂ ਹੈਗਾ।
ਤੂੰ ਵੀ ਖੁਸ਼ ਹੋ ਗਿਆ? ਮੈਂ ਤਾਂ ਖੁਸ਼ ਹਾਂ, ਸਿੱਧਾ ਬਣੇ ਚਾਹੇ ਨਾ, ਮੈਂ ਮੈਂ ਫੇਰ ਵੀ ਖੁਸ਼ ਹਾਂ।
ਨਹੀਂ, ਇਹਦਾ ਅੱਗੇ ਵੀ ਇਹੀ ਲੈ ਕੇ ਜਾਂਦਾ ਸੀਗਾ।
ਆਪਾਂ ਇਹ ਕੰਮ ਨਹੀਂ ਕਰਦੇ ਤੈਨੂੰ ਪਤਾ ਹੀ ਆ ਬਾਬਾ।